ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੈ ਉਡੀਣਾ ਐਸੇ ਦੀਨ ਦਿਆਲ ਸਤਗੁਰ ਮੇਰੇ ਪੀਰੇ ਦੇ ਮਾਲਕ ਤਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬੰਦੀ ਛੋੜ ਜਿਸ ਨੂੰ ਆਪਾਂ ਆਖਦੇ ਹਾਂ ਇਸ ਦਿਨ ਤੇ ਸਤਗੁਰ ਜੀ ਗਵਾਲੀਅਰ ਦੇ ਕਿਲੇ ਵਿੱਚੋਂ ਉਹਨਾਂ ਸਿਆਸੀ ਕੈਦੀ ਰਾਜਿਆਂ ਨੂੰ ਰਿਹਾ ਕਰ ਕਰਾ ਕੇ ਇਸ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜੀ ਸਾਨ ਦੀਵਾਲੀ ਦਾ ਤਿਉਹਾਰ ਪਾਵੇ ਹਿੰਦੁਸਤਾਨ ਦੇ ਵਿੱਚ ਜੁਗਾ ਜਗਾਂਤਰਾਪ ਮਨਾਇਆ ਜਾਂਦਾ ਹੈ ਔਰ ਇਸ ਸਾਨੂੰ ਪੜਾਇਆ ਜਾਂਦਾ ਸੀਗਾ ਕਿ ਇਸ ਦਿਨ ਸ਼੍ਰੀ ਰਾਮਚੰਦਰ ਜੀ 14 ਸਾਲ ਦਾ ਬਨਵਾਸ ਛੱਡ ਕੇ ਤੇ ਅਯੋਧਿਆ ਵਾਪਸ ਪਰਤੇ ਸਨ ਔਰ ਉਹਨਾਂ ਦੇ ਵਾਪਸ ਪਰਤਣ ਤੇ ਅਯੋਧਿਆ ਵਾਸੀਆਂ ਨੇ ਦੀਪ ਮਾਲਾ ਕੀਤੀ ਉਹਨਾਂ ਦਾ ਸਵਾਗਤ ਕੀਤਾ ਸੀ ਲੇਕਿਨ ਜੇਕਰ ਆਪਾਂ ਪੂਰੇ ਹਿੰਦੁਸਤਾਨ ਵਾਸੀਆਂ ਨੂੰ ਦੀਵਾਲੀ ਦਾ ਤਿਉਹਾਰ ਮਨਾਉਣ ਦਾ ਅਧਿਕਾਰ ਦੀ ਗੱਲ ਕਰੀਏ ਤਾਂ ਇਹ ਅਧਿਕਾਰ ਜਿਹੜੇ ਪੀਰ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਦਿੱਤਾ ਹੈ ਕਿਉਂਕਿ ਸ਼੍ਰੀ ਰਾਮਚੰਦਰ ਜੀ ਅਯੋਧਿਆ ਵਾਪਸ ਪਰਤੇ ਸਨ ਤੇ ਅਯੋਧਿਆ ਵਾਸੀਆਂ ਨੇ ਦੀਪਮਾਲਾ ਕੀਤੀ ਸੀ ਲੇਕਿਨ ਜਦ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵਾਲੀਗਰ ਦੇ ਕਿਲੇ ਵਿੱਚੋਂ ਉਹਨਾਂ ਸਿਆਸੀ ਕੈਦੀਆਂ ਨੂੰ ਜਿਨ੍ਹਾਂ ਦੀ ਗਿਣਤੀ 52 ਔਰ ਕਈ ਵਿਦਵਾਨਾਂ ਨੇ 101 ਰਾਜਿਆਂ ਦੀ ਜੀ ਕੀਤੀ ਹੈ ਜਦ ਸਤਿਗੁਰੂ ਜੀ ਨੇ ਉਹਨਾਂ ਨੂੰ ਰਿਹਾਅ ਕਰਵਾਇਆ ਔਰ ਉਹ ਆਪੋ ਆਪਣੀਆਂ रियासतਾਂ ਦੇ ਵਿੱਚ ਰਿਹਾਅ ਹੋਣ ਤੋਂ ਬਾਅਦ ਪਰਤੇ ਤੇ ਉਥੋਂ ਦੇ ਵਸਨੀਕਾਂ ਨੇ ਉਹਨਾਂ ਦੇ ਵਾਪਸ ਆਉਣ ਦੀ ਛੁੱਟ ਕੇ ਵਾਪਸ ਆਉਣ ਦੀ ਖੁਸ਼ੀ ਵਿੱਚ ਰਿਹਾਅ ਹੋ ਕੇ ਵਾਪਸ ਆਉਣ ਦੀ ਖੁਸ਼ੀ ਵਿੱਚ ਦੀਪਮਾਲਾ ਕੀਤੀ ਸੀ ਔਰ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਇਸ ਕਰਕੇ ਬੰਦੀ ਛੋੜ ਕਿਹਾ ਜਾਂਦਾ ਹੈ ਔਰ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਸਿੱਖ ਇਸ ਦਿਨ ਨੂੰ ਬੰਦੀ ਛੋੜ ਦਿਵਸ ਦੇ ਨਾਮ ਦੇ ਨਾਲ ਹਮੇਸ਼ਾ ਯਾਦ ਕਰਦੇ ਨੇ ਔਰ ਬੜੇ ਸਤਿਕਾਰ ਦੇ ਨਾਲ ਬੜੇ ਉਲਾਸ ਦੇ ਨਾਲ ਬੜੇ ਉਤਸ਼ਾਹ ਦੇ ਨਾਲ ਬੜੇ ਚਾਹ ਦੇ ਨਾਲ ਇਸ ਜਸ਼ਨ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਔਰ ਸਮੁੱਚੇ ਸੰਸਾਰ ਭਰ ਵਿੱਚ ਵਸਦੇ ਹੋਏ ਸਿੱਖ ਬੰਦੀ ਛੋੜ ਦੇ ਨਾਮ ਤੇ ਮਨਾਉਂਦੇ ਹਨ ਔਰ ਥਾਂ ਥਾਂ ਤੇ ਚਾਹੇ ਘਰ ਹੋਵੇ ਚਾਹੇ ਕਾਰੋਬਾਰਿਕ ਥਾਰੇ ਹੋਣ ਚਾਹੇ ਕੁਈ ਪਸ਼ੂ ਮਦੀਆਂ ਹਵੇਟੀਆਂ ਹੋਣ ਹਰ ਥਾਂ ਤੇ ਦੀਪ ਮਾਲਾ ਕੀਤੀ ਜਾਂਦੀ ਹੈ ਕਿਉਂਕਿ ਜਿਸ ਦਿਨ ਸਤਿਗੁਰਾਂ ਨੇ ਰਿਹਾਲ ਹੋ ਕੇ ਤੇ ਸ੍ਰੀ ਅਮਰਸਰ ਸਾਹਿਬ ਦੇ ਭੁਜਣਾ ਸੀ ਮਾਤਾ ਗੰਗਾ ਜੀ ਦੇ ਆਦੇਸ਼ਾਂ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਤਾਂ ਹੋਰ ਨਾ ਸੰਕਟਾਂ ਨੇ ਦੇਸੀ ਕਿਉ ਦੇ ਦੀਵੇ ਬਾਲ ਕੇ ਤੇ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਖੁਸ਼ ਆਮ ਦੀ ਦਾਖਿਆ ਸੀ ਔਰ ਸਤਿਗੁਰੂ ਜੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇਖੇ ਪਧਾਰੇ ਸਨ ਉਸ ਖੁਸ਼ੀ ਰੁੱਖ ਰੱਖਿਆ ਹੋਇਆ ਸੋਚਾ ਸੰਸਾਰ ਸਸਰਪਰ ਵਿੱਚ ਵਸਦੇ ਹੋਏ ਸਿੱਖ ਇਸ ਤਿਉਹਾਰ ਨੂੰ ਬੰਦੇ ਛੋੜ ਦੇ ਨਾਮ ਤੇ ਮਨਾਉਂਦੇ ਨੇ ਔਰ ਇਸ ਵਾਰ ਇਹ ਕੋれਖਾ ਸੰਗਤ ਵਿੱਚ ਪਾਇਆ ਜਾ ਰਿਹਾ ਹੈ ਕਿ ਬੰਦੇ ਛੋੜ ਤਿਉਹਾਰ ਵੇਹ ਤਰੀਕ ਨੂੰ ਮਨਾਇਆ ਜਾਏ ਜਾਂ 21 ਤਰੀਕ ਨੂੰ ਮਨਾਇਆ ਜਾਏ ਉਹ ਸੰਗਤ ਜੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਿਰਤਬਰਾਰ ਸਿੰਘ ਜੀ ਵੱਲੋਂ ਇਹ ਤਿਉਹਾਰ 1 1 ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ ਸੋ ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਇਸ ਤਿਉਹਾਰ ਨੂੰ ਬੰਦੇ ਛੋੜ ਦੇ ਦਿਵਸ ਨੂੰ 1 ਜੁਲਾਈ ਅਕਤੂਬਰ ਨੂੰ ਹੀ ਮਨਾਇਆ ਜਾਵੇ ਔਰ ਬੰਦੇ ਛੋੜ ਦੇ ਦਿਵਸ ਦੀਆਂ ਆਪ ਸੰਸਾਰ ਪਰਵ ਵਿਚ ਵਸਤੀਆਂ ਹੋਣ ਜਾਂ ਸੰਗਤਾਂ ਨੂੰ ਬਹੁਤ ਬਹੁਤ ਵਾਰਕਾ ਹੋਣ ਜਿੱਥੇ ਅਸੀਂ ਦੀਪਮਾਲਾ ਕਰਦੇ ਹਾਂ ਕਿਉਂਕਿ ਧੋਦੇ ਦੀਵੇ ਬਾਲਣੇ ਤੇਰ ਦੇ ਦੀਵੇ ਬਾਲਣੇ ਵਾਤਾਵਰਣ ਨੂੰ ਸੁਗੰਧਿਤ ਕਰਦੇ ਨੇ ਔਰ ਵਾਤਾਵਰਣ ਨੂੰ ਸ਼ੁੱਧ ਕਰਦੇ ਨੇ ਉਥੇ ਆਤਿਸ਼ਬਾਜੀ ਵੀ ਚਲਾਈ ਜਾਂਦੀ ਹੈ ਦੋਨਕ ਕੋਈ ਅੰਦਾਜ਼ਾ ਨਹੀਂ ਕੀਤਾ ਜਾ ਸਕਦਾ ਕਿ ਕਿੰਨਾ ਕੁ ਪੋਲੀੂਸ਼ਨ ਪਟਾਕਿਆਂ ਦੇ ਨਾਲ ਪੋਟਾਸ਼ ਦੇ ਨਾਲ ਆਕਾਸ਼ ਵਿੱਚ ਫੈਲਦਾ ਹੈ ਜੋ ਵਾਤਾਵਰਣ ਨੂੰ ਦੂਸ਼ਿਤ ਕਰਦਾ ਹੈ ਪਸ਼ੂਆਂ ਤੇ ਪੰਛੀਆਂ ਤੇ ਇਨਸਾਨਾਂ ਤੇ ਬੱਚਿਆਂ ਤੇ ਬਜ਼ੁਰਗਾਂ ਤੇ ਬਿਮਾਰਾਂ ਤੇ ਉਹਦਾ ਜਿਹੜਾ ਬਹੁਤ ਵੱਡਾ ਇੱਕ ਅਸਰ ਹੁੰਦਾ ਹੈ ਔਰ ਉਸ ਨੂੰ ਨਿਰਅਸਰ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਵਾਤਾਵਰਣ ਦਾ ਵੀ ਖਿਆਲ ਕਰਨਾ ਚਾਹੀਦਾ ਹੈ ਔਰ ਘੱਟ ਤੋਂ ਘੱਟ ਜਿਹੜੇ ਪੋਟਾਸ਼ ਦੇ ਪ੍ਰਦੂਸ਼ਿਤ ਜਿਹੜੇ ਪਟਾਕੇ ਨੇ ਉਹ ਚਲਾਉਣੇ ਚਾਹੀਦੇ ਨੇ ਪਟਾਕੇ ਚਲਾਉਣ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਹੈ ਔਰ ਵੱਤ ਤੋਂ ਵੱਤ ਸਾਨੂੰ ਵਾਤਾਵਰਣ ਦੀ ਸੰਭਾਲ ਕਰਨੀ ਚਾਹੀਦੀ ਹੈ ਇੱਕ ਅਹਿਦ ਕਰੀਏ ਕਿ ਇਸ ਤਿਉਹਾਰ ਤੇ ਜੋ ਆਪਾਂ ਬੰਦਿ ਸ਼ੋਰਦੋਤਿ ਤਿਉਹਾਰ ਮਨਾਉਣਾ ਹੈ ਇਸ ਤਿਉਹਾਰ ਤੇ ਘਟੋ ਘੱਟ ਇੱਕ ਇੱਕ ਸਿੱਖ ਇੱਕ ਇੱਕ ਬੂਟਾ ਆਪਣੇ ਹੱਥਾਂ ਦੇ ਨਾਲ ਜ਼ਰੂਰ ਲਾਵੇ ਤਾਂ ਕਿ ਵਾਤਾਵਰਣ ਦੀ ਚੰਗੀ ਤਰ੍ਹਾਂ ਸੰਭਾਲ ਕੀਤੀ ਜਾ ਸਕੇ